ਅੱਜ ਨਾ ਸਵੇਰ ਮੇਰੇ ਅਕਾਊਂਟ 'ਚ ਪੈਸੇ ਪਾਏ ਸੀ ਕੰਡਕਟਰ ਨੇ ਵੀ ਮੈਂ ਕੈਸ਼ ਜਮ੍ਹਾਂ ਕਰਾਉਣਾ, ਤੇ ਮੈਂ ਆਪਣੇ ATM ਰਾਹੀਂ ਬਰਨਾਲਾ ਬੱਸ ਸਟੈਂਡ ਦੇ ਸਾਹਮਣੇ ਜੋ SBI ਦਾ ATM ਆ, ਉਹ ATM 'ਚੋਂ ਮੈਂ ਪੈਸੇ ਕਢਾਉਣ ਗਿਆ। ਤੇ ਜਦੋਂ ਮੈਂ ATM ਪਾ ਕੇ ਪੈਸੇ ਕਢਾ ਕੇ ਜਦੋਂ ਮੈਂ ਸਾਰਾ ਕੋਡ ਵਰਡ ਪਾਇਆ ਤਾਂ ਉਦੋਂ ਚੱਕਰੀਆਂ ਚੱਲੀਆਂ, ਉਹਦੇ ਵਿੱਚੋਂ ਮਸ਼ੀਨ ਚੱਲੀ, ਤਾਂ ਪੈਸੇ ਉਹ ATM 'ਚੋਂ ਬਾਹਰ ਨਹੀਂ ਨਿਕਲੇ, ਜਿੱਥੋਂ ਥੱਲੋਂ ਦੀ ਆਪਾਂ ਹੱਥ ਪਾ ਕੇ ਕੱਢਦੇ ਹਾਂ। ਜਦੋਂ ਬਾਹਰ ਨਹੀਂ ਨਿਕਲੇ ਤੇ ਮੈਂ ਕਿਹਾ ਚੱਲ ਵੀ ਇਹ 'ਚ ਪੈਸੇ ਨਹੀਂ ਹੋਣੇ। ਸਵੇਰ ਸਵੇਰ ਮੈਂ ਆਪਣਾ ATM ਕੱਢਿਆ, ਜੇਬ 'ਚ ਪਾਇਆ, ਮੈਂ ਤੁਰਨ ਲੱਗਿਆ। ਇੰਨੇ ਨੂੰ ਮੇਰੇ ਮੋਬਾਈਲ ਦੇ ਉੱਪਰ ਮੈਸੇਜ ਆ ਗਿਆ ਵੀ ਤੁਹਾਡਾ 5000 ਰੁਪਇਆ ਕੱਟਿਆ ਗਿਆ। ਜਦੋਂ ਮੈਂ ATM ਦੇ ਵਿੱਚ ਉਹ ਲਿਖਿਆ ਹੁੰਦਾ ਵੀ ਬੈਲੈਂਸ ਚੈੱਕ ਕਰੋ, ਉਹ ਚੈੱਕ ਕਰਿਆ, ਉਹ 'ਚ ਵੀ ਮੇਰਾ 5000 ਕੱਟਿਆ ਗਿਆ। ਪਰ ਉਸ ਤੋਂ ਬਾਅਦ ਜਦੋਂ ਮੈਂ ਵੀ ਕਈ ਵਾਰੀ ਥੱਲੇ ਨਾ ਉਹ ਜਿਹੜਾ ਵਰਕਾ ਜਿਹਾ ਉੱਪਰ ਉੱਡਦਾ ਹੁੰਦਾ ਵੀ ਉਹ ਨਾ ਫਸ ਗਿਆ ਹੋਵੇ। ਜਦੋਂ ਮੈਂ ਥੱਲੇ ਦੇਖਿਆ ਤਾਂ ਉਹਦੇ ਉੱਪਰ ਬਕਾਇਦਾ ਮੈਂ ਟੇਪ ਰੋਲ ਲੱਗ ਸੀਗੀ। ਤਾਂ ਮੈਂ ਨਹੀਂ ਪਹਿਲਾਂ ਉਸੇ ਟਾਈਮ ਵੀਡੀਓ ਬਣਾ ਲੈਂਦਾ, ਪਰ ਉਦੋਂ ਮੈਨੂੰ ਮੇਰੇ 5000 ਮੈਨੂੰ ਐ ਸੀ ਵੀ ਵਾਪਸ ਨਾ ਮੁੜ ਜਾਣ। ਮੈਂ ਉਹ ਟੇਪ ਰੋਲ ਬਾਜ ਨਾਲ ਪੱਗ ਕੱਢ ਕੇ ਬਾਜ ਨਾਲ ਟੇਪ ਰੋਲ ਪੱਟੀ। ਟੇਪ ਰੋਲ ਪੱਟ ਕੇ ਉਸ ਤੋਂ ਬਾਅਦ ਮੈਂ ਉਹ ਜਦੋਂ ਦੇਖਿਆ, ਉਹ ਪੱਟ ਕੇ ਮੈਂ ਉੱਪਰ ਕੱਢ ਕੇ ਆਪਦੇ 5000 ਰੁਪਏ ਕੱਢਿਆ। ਉਹ ਟੇਪ ਰੋਲ ਮੈਂ ਵੀਡੀਓ ਵੀ ਬਣਾਈ ਆ। ਟੇਪ ਰੋਲ ਕਿਸੇ ਨੇ ਸਾਜ਼ਿਸ਼ ਕਰੀ ਸੀ ਵੀ ਉਹ ਟੇਪ ਰੋਲ ਲਾ ਕੇ ਵੀ ਇਹ ਬੰਦਾ ਮੁੜ ਜੂਗਾ, ਉਸ ਤੋਂ ਬਾਅਦ ਅਸੀਂ ਟੇਪ ਰੋਲ ਪੱਟਾਂਗੇ, 5000 ਕੱਢ ਲਾਂਗੇ। ਪਰ ਉਦੋਂ ਪਹਿਲਾਂ ਹੀ ਮੈਂ ਆਪਣੀ ਉਹ ਟੇਪ ਰੋਲ ਪੱਟੀ, ਬਾਜ ਨਾਲ ਟੇਪ ਰੋਲ ਪੱਟ ਕੇ ਫਿਰ ਆਪਣਾ ਉਹ 5000 ਰੁਪਏ ਹੱਥ ਵਿੱਚ ਪਾ ਕੇ ਕੱਢਿਆ।
ਕੀ ਲੱਗਦਾ ਇਹ ਅਨੋਖਾ ਢੰਗ ਹੈ ਜਿਹੜਾ ਚੋਰੀ ਕਰਨ ਦਾ?
ਹਾਂਜੀ, ਇਹ ਚੋਰੀ ਕਰਨ ਦਾ ਅਨੋਖਾ ਢੰਗ ਆ। ਮੈਂ ਕਹਿੰਦਾ ਵੀ ਉੱਥੇ CCTV ਕੈਮਰੇ ਲੱਗੇ ਹੋਣਗੇ, ਮੇਰੇ ਵੀ ਕੈਮਰੇ ਚੈੱਕ ਕਰਨ। ਮੈਂ ਜਦੋਂ ਪੈਸੇ ਕੱਢ ਰਿਹਾਗਾ ਤੇ ਉਹ ਉਸ ਤੋਂ ਪਹਿਲਾਂ ਕਿਹੜਾ ਬੰਦਾ ਆਇਆ ਉੱਥੇ, ਕੌਣ ਸੀਗਾ, ਉਹਨੇ ਟੇਪ ਰੋਲ ਕਿਹਨੇ ਕਰੀ, ਉਸ ਤੋਂ ਬਾਅਦ ਉਹ ਬੰਦਾ ਬਾਹਰ ਹੀ ਖੜਾ ਹੋਣਾ, ਕਿਉਂਕਿ ਜੇ ਮੇਰੇ ਮੈਸੇਜ ਨਾ ਆਉਂਦਾ ਤਾਂ ਮੈਂ ਉੱਥੋਂ ਵਾਪਸ ਚਲੇ ਜਾਣਾ ਸੀ।
ਜਦੋਂ ਤੁਸੀਂ ਪੈਸੇ ਕਢਾਏ, ਉਹ ਬੰਦਾ ਹੈਗਾ ਸੀ ਕੋਈ ਅੰਦਰ?
ਅੰਦਰ ਕੋਈ ਬੰਦਾ ਨਹੀਂ ਸੀਗਾ ਜੀ, ਤੇ ਬਾਹਰ ਮੈਂ ਇੰਨੀ ਨਿਗਾਹ ਨਹੀਂ ਮਾਰੀ।